wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਅਜਿਹੇ ਵਿੱਚ ਬੱਚਿਆਂ ਦੇ ਸਕੂਲ ਵੀ ਖੁੱਲ੍ਹ ਚੁੱਕੇ ਨੇ ਕਿਉਂਕਿ ਸਰਦੀਆਂ ਦੀਆਂ ਛੁੱਟੀਆਂ ਸਮਾਪਤ ਹੋ ਚੁੱਕੀਆਂ ਨੇ। ਬੱਚਿਆਂ ਨੂੰ ਸਕੂਲ ਜਾਣਾ ਪੈ ਰਿਹਾ ਕਿਉਂਕਿ ਸਕੂਲਸ ਨੇ ਵੀ ਆਪਣੇ ਸਿਲੇਬਸ ਪੂਰੇ ਕਰਨੇ ਨੇ ਅਤੇ ਬੱਚਿਆਂ ਨੇ ਵੀ ਆਪਣੀ ਪੜ੍ਹਾਈ ਐਗਜ਼ਾਮ ਤੋਂ ਪਹਿਲਾਂ ਪੂਰੀ ਕਰਨੀ ਹੈ, ਕਿਉਂਕਿ ਬੱਚਿਆਂ ਦੇ ਪੇਪਰ ਵੀ ਆਉਣ ਵਾਲੇ ਨੇ। ਪੂਰੇ Punjab ਦੇ ਵਿੱਚ ਕੜਾਕੇ ਦੀ ਸਰਦੀ ਦੇ ਬਾਵਜੂਦ ਬੱਚਿਆਂ ਨੂੰ ਸਕੂਲ ਜਾਣਾ ਪੈ ਰਿਹਾ ਕਿਉਂਕਿ ਸਕੂਲ ਦੀ ਪੜ੍ਹਾਈ ਵੀ ਓਨੀ ਹੀ ਜ਼ਰੂਰੀ ਹੈ ਜਿੰਨੇ ਬਾਕੀ ਕੰਮਕਾਜ। ਪਰ ਇਸ ਸਭ ਦੇ ਵਿਚਾਲੇ Punjab ਰਾਜ ਬਾਲ ਅਧਿਕਾਰ ਕਮਿਸ਼ਨ ਨੇ ਬੱਚਿਆਂ ਦੀ ਸਕੂਲ ਦੀ ਟਾਈਮਿੰਗ ਨੂੰ ਲੈ ਕੇ ਖਾਸ ਤੌਰ ਤੇ Punjab ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ। ਇਸ ਚਿੱਠੀ ਦੇ ਵਿੱਚ Punjab ਭਰ ਦੇ ਸਕੂਲਾਂ ਦਾ ਟਾਈਮ ਸਮਾਂ ਵਧਾਉਣ ਦੀ ਗੱਲ ਆਖੀ ਗਈ ਹੈ, ਕਿਉਂਕਿ ਸਵੇਰੇ ਸਵੇਰੇ ਇਹ ਇਹ ਜੋ ਚਿੱਠੀ Punjab ਸਰਕਾਰ ਨੂੰ ਸੌਂਪੀ ਗਈ ਹੈ, ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ Punjab ਦੇ ਵਿੱਚ ਧੁੰਦ ਬਹੁਤ ਪੈ ਰਹੀ ਹੈ, ਠੰਡ ਕੜਾਕੇ ਦੀ ਪੈ ਰਹੀ ਹੈ ਤੇ ਵਿਜ਼ੀਬਿਲਟੀ ਸਵੇਰੇ ਸਵੇਰੇ ਬੇਹੱਦ ਘੱਟ ਹੁੰਦੀ ਹੈ। ਅਜਿਹੇ ਵਿੱਚ ਜੇਕਰ ਨੌ ਵਜੇ ਤਾਂ ਜਾਂ ਇਸ ਤੋਂ ਪਹਿਲਾਂ ਬੱਚਿਆਂ ਨੂੰ ਸਕੂਲ ਸੱਦਿਆ ਜਾਂਦਾ ਹੈ ਤਾਂ ਜਿਹੜੀ ਇਹ ਸਰਦੀ ਦਾ ਸਾਹਮਣਾ ਵੀ ਕਰਨਾ ਪਵੇਗਾ ਤੇ ਵਿਜ਼ੀਬਿਲਟੀ ਘੱਟ ਹੋਣ ਦੇ ਨਾਲ ਜਿਹੜੀਆਂ ਵੈਨਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੀਆਂ ਨੇ, ਉਹਨਾਂ ਦੇ ਹਾਦਸੇ ਹੋਣ ਦੇ ਖਦਸ਼ੇ ਵੀ ਵੱਧ ਜਾਂਦੇ ਨੇ। ਸੋ Punjab ਸਰਕਾਰ ਨੂੰ ਇਹ ਚਿੱਠੀ ਲਿਖੀ ਗਈ ਹੈ ਕਿ ਦਸ ਵਜੇ ਸਵੇਰੇ ਸਕੂਲ ਲਗਾਏ ਜਾਣ, ਚਾਹੇ ਉਹ ਪ੍ਰਾਈਵੇਟ ਸਕੂਲ ਹੋਣ ਚਾਹੇ ਉਹ ਸਰਕਾਰੀ ਸਕੂਲ ਹੋਣ। ਸਕੂਲਾਂ ਦਾ ਸਮਾਂ ਸਵੇਰੇ ਦਸ ਵਜੇ ਦਾ ਕੀਤਾ ਜਾਵੇ ਅਤੇ ਇਕੱਤੀ ਜਨਵਰੀ ਤੱਕ ਇਹ ਸਮਾਂ ਲਾਗੂ ਰਹੇ ਪੂਰੇ Punjab ਦੇ ਵਿੱਚ, ਕਿਉਂਕਿ ਇਕੱਤੀ ਜਨਵਰੀ ਤੱਕ ਮੌਸਮ ਦੀ ਵੀ ਇਹੀ ਭਵਿੱਖਬਾਣੀ ਹੈ ਕਿ ਇਕੱਤੀ ਜਨਵਰੀ ਤੱਕ ਜਿਹੜਾ ਮੌਸਮ ਹੈ ਉਹ ਇਸੇ ਤਰ੍ਹਾਂ ਦਾ ਰਹੇਗਾ, ਕੜਾਕੇ ਦੀ ਠੰਡ ਪਵੇਗੀ ਅਤੇ ਧੁੰਦ ਵੀ ਗਹਿਰੀ ਧੁੰਦ ਪੈਣ ਦੀ ਸੰਭਾਵਨਾ Punjab ਦੇ ਵਿੱਚ ਜਤਾਈ ਜਾ ਰਹੀ ਹੈ। ਅਜਿਹੇ ਵਿੱਚ Punjab ਰਾਜ ਬਾਲ ਅਧਿਕਾਰ ਕਮਿਸ਼ਨ ਦੀ ਇਹ ਚਿੱਠੀ ਬੇਹੱਦ ਮਹੱਤਵਪੂਰਨ ਹੈ। Punjab ਸਰਕਾਰ ਨੂੰ ਜੋ ਲਿਖੀ ਗਈ ਹੈ, ਇਕੱਤੀ ਜਨਵਰੀ ਤੱਕ ਸਿਫਾਰਿਸ਼ ਕੀਤੀ ਗਈ ਹੈ ਕਿ ਇਕੱਤੀ ਜਨਵਰੀ ਤੱਕ ਸਕੂਲਾਂ ਦਾ ਸਮਾਂ ਸਵੇਰੇ ਦਸ ਵਜੇ ਦਾ ਕੀਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ Punjab ਸਰਕਾਰ ਇਸ ਚਿੱਠੀ ਨੂੰ ਲੈ ਕੇ ਕਦੋਂ ਕੋਈ ਫੈਸਲਾ ਲੈਂਦੀ ਹੈ, Punjab ਸਰਕਾਰ ਵੱਲੋਂ ਇਸ ਚਿੱਠੀ ਦਾ ਕੀ ਜਵਾਬ ਦਿੱਤਾ ਜਾਂਦਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਬੱਚਿਆਂ ਦੀ ਸਹੂਲਤ ਦੇ ਲਈ, ਤਾਂ ਕਿ ਬੱਚੇ ਜਿਹੜੇ ਸਕੂਲਾਂ ਦਾ ਆਪਣਾ ਸਿਲੇਬਸ ਵੀ ਕਵਰ ਕਰ ਸਕਣ, ਸਕੂਲਾਂ ਦੀ ਪੜ੍ਹਾਈ ਦੇ ਵਿੱਚ ਵੀ ਵਿਘਨ ਨਾ ਪਵੇ ਅਤੇ ਬੱਚਿਆਂ ਨੂੰ ਵੀ ਆਰਾਮ ਰਹੇ ਤੇ ਹਾਦਸਿਆਂ ਤੋਂ ਵੀ ਬਚਿਆ ਜਾ ਸਕੇ। ਇਸ ਕਰਕੇ ਸਕੂਲਾਂ ਨੂੰ Punjab ਸਰਕਾਰ ਨੂੰ ਸਕੂਲਾਂ ਦਾ ਸਮਾਂ ਬਦਲਣ ਦੀ ਸਿਫਾਰਿਸ਼ Punjab ਰਾਜ ਬਾਲ ਅਧਿਕਾਰ ਕਮਿਸ਼ਨ ਵੱਲੋਂ ਕੀਤੀ ਗਈ ਹੈ।